ਵਾਹਿਗੁਰੂ ਜੀ ਕੀ ਫਤਿਹ। ਸੁਰੇਸ਼ ਸਿੰਘ ਖਾਲਸਾ। ਸੰਗਤ ਜੀ, ਆਪ ਜੀ ਕੇ ਚਰਨ 'ਚ ਮਾਫੀ ਮੰਗਣਾ ਚਾਹੁੰਦਾ ਹੈ ਕਿ ਸੁਰੇਸ਼ ਸਿੰਘ ਕੇ ਗਲਤੀ ਬੜੇ ਗਲਤੀ ਪਤਾ ਕਿਵੇਂ ਹੁਆ? ਗਲਤੀ ਮੈਂ ਫੋਨ 'ਚ ਗੱਲਾਂ ਪੈਸਾ ਦਾ ਗੱਲ ਕਰ ਗਿਆ। ਚਲੋ, ਮੈਨੂੰ ਕੰਤਾਇਆ ਗਿਆ, ਮੈਂ ਸੋਚਿਆ ਨਹੀਂ ਸਮਝਿਆ। ਅੱਗੇ ਵੀ ਮੈਂ ਫੋਨਾਂ 'ਚ ਬਹੁਤ ਦੇਰ ਦੇਰ ਤੱਕ ਸੰਗਤ ਨਾਲ ਮੈਂ ਫੋਨ 'ਚ ਗੱਲ ਕਰਦਾ ਹੁੰਦਾ। ਜੇ ਨਹੀਂ ਵੀ ਫੋਨ ਚੱਕ ਹੁੰਦਾ ਤਾਂ ਉਹ ਦੁਬਾਰਾ ਮੈਂ ਲੌਟਾ ਦਿੰਦਾ ਹੁੰਦਾ ਫੋਨ। ਹਰੇਕ ਸੰਗਤ ਨੂੰ ਦੁਬਾਰਾ ਲੌਟਾਉਂਦਾ ਹੁੰਦਾ। ਕਿਸੇ ਦਾ ਨਹੀਂ ਮੈਂ ਮਨਾ ਨਹੀਂ ਕਰਿਆ, ਨਾ ਕਿਸੇ ਦਾ ਫੋਨ ਮੈਂ ਕਦੇ ਨਹੀਂ, ਕਦੇ ਵੀ ਨਾ ਮੈਂ ਨਹੀਂ ਚੱਕਿਆ। ਚੱਕਿਆ ਸਾਰੇ ਸੰਗਤ ਕੇ ਚੱਕਿਆ ਮੈਂ। ਟੋਟਲ ਫੋਨ ਆਉਂਦਾ ਰਹਾ, ਪਚਾਸੋਂ ਫੋਨ ਦਿਹਾੜੀ ਮੇ ਆ ਜਾਂਦੇ ਆ, ਹਜ਼ਾਰੋਂ ਵਾਰ ਆ ਜਾਂਦੇ ਲੌਟਾ। ਮੈਂ ਸਭ ਨੂੰ ਚੱਕ ਚੱਕ ਕੇ ਦੇਖਦਾ, ਸੁਣਦਾ, ਨਹੀਂ ਚੱਕ ਹੁੰਦਾ ਕੱਟ ਹੀ ਜਾਂਦਾ, ਮੈਂ ਕੱਟ ਦਿੰਦਾ। ਜਬ ਲਾਈਫ ਮੇਂ ਜੁੜਿਆ ਹੁੰਦਾ ਜਦ ਵੀ ਫੋਨ ਆਉਂਦੇ ਆ ਬਹੁਤ। ਤਾਂ ਦੇਖੋ ਸੰਗਤ ਜੀ, ਇੱਕ ਪਾਸੇ ਗੱਲ ਧਰਮ ਦਾ, ਇੱਕ ਪਾਸੇ ਗੱਲ ਵੀਓ ਵਧਾਉਣ ਦਾ। ਕਿਵੇਂ ਚਲਾਕੀ ਵਰਤਿਆ ਉਹ ਬੰਦਾ। ਉਹ ਆਪਣਾ ਸੋਚਿਆ ਕਿ ਹੁਣ ਮੈਂ ਇੰਟਰਵਿਊ ਲੈਣੇ ਜਾਊਂਗਾ ਤਾਂ ਇਹ ਖਾਲਸਾ ਜੀ ਨੇ ਤਾਂ ਪੈਸਾ ਦਾ ਗੱਲ ਕਰੂੰਗਾ, ਪੈਸਾ ਦੇਣਾ ਪੜਨਾ, ਚਾਹੇ ਥੋੜਾ ਬਹੁਤ ਤਾਂ ਦੇਣੀ ਪੜਨਾ। ਇਸਸੇ ਵਧੀਆ ਇਹਨੂੰ ਬਦਨਾਮ ਕਰਕੇ ਮੈਂ ਆਪਣੇ ਬੱਚੇ ਪਾਲ ਲਵਾਂ। ਤਾਂ ਮੈਂ ਕਹਿਣਾ ਬਹੁਤ ਸ਼ਾਬਾਸ਼ ਤੇਰਾ, ਤੇਰੇ ਜੈਸਾ ਦੁਨੀਆ ਮੇਂ ਹੋਣਾ ਚਾਹੀਦਾ, ਕਿਉਂਕਿ ਦੂਏ ਨੂੰ ਬਦਨਾਮ ਕਰਕੇ ਆਪਣੇ ਬੱਚੇ ਕੇ ਢਿੱਡ ਭਰੀ ਜਾਵੇ। ਬਹੁਤ ਧੰਨਵਾਦ ਵੀਰ ਜੀ, ਬਹੁਤ ਧੰਨਵਾਦ। ਕਿ ਬਿਨਾ ਸਾਬੁਨ ਸੇ ਕਪੜਾ ਮੈਲ ਉਤਰੇ ਜਾਵੇ ਤੇ ਪੈਸਾ ਲਗਾਉਣ ਦਾ ਜ਼ਰੂਰਤ ਹੈ, ਧੋਬੀ ਨੂੰ ਦੇਣ ਦਾ ਕਪੜਾ ਫਾਇਦੇ ਨਹੀਂ। ਜੇ ਤੇਰੇ ਵਰਗੇ ਕੋਈ ਮੇਰਾ ਵੀਰ ਹੋਰ ਵੀ ਮਿਲ ਜਾਵੇ, ਇਵੇਂ ਬਦਨਾਮ ਕਰਦਾ ਰਹੇ, ਦੁਨੀਆ ਸੇ ਗਾਲ ਕਟਾਉਂਦਾ ਰਹੇ, ਮੇਰਾ ਪਾਪ ਮੇਰਾ ਮੈਲ ਧੋ ਧੋ ਹੋ ਜਾਵੇ, ਤਾਂ ਮੈਂ ਬਹੁਤ ਸ਼ੁਕਰ ਗੁਜ਼ਾਰਦਾ, ਬਹੁਤ ਧੰਨਵਾਦ ਕਰਦਾ। ਸੰਗਤ ਜੀ, ਮਾਫੀ ਮੰਗਣਾ ਚਾਹੁੰਦਾ ਕਿ ਮੈਂ ਸੰਗਤ ਜੀ ਕੇ ਸੇਵਾਦਾਰ ਹਾਂ। ਸੁਰੇਸ਼ ਸਿੰਘ ਖਾਲਸਾ ਪੁੱਤਰ ਹਾਂ ਮੈਂ, ਸੇਵਾਦਾਰ ਵੀ ਹੈ, ਪੁੱਤਰ ਵੀ ਹੈ, ਸ੍ਰੀ ਗੁਰੂ ਗੋਬਿੰਦ ਸਿੰਘ ਕੇ ਪੁੱਤਰ ਵੀ। ਸਬਸੇ ਵੱਡੀ ਸੰਗਤ ਹੁੰਦਾ, ਸੰਗਤ ਮੂਹਰੇ ਅਰਵਾਈ ਨਹੀਂ ਚੱਲਦਾ।
ਸੰਗਤ ਜੀ ਮਾਂ ਬਾਪ ਹੁੰਦਾ, ਉਹ ਉੱਪਰ ਚੱਕਣੇ ਵਾਸਤੇ ਵੀ ਹੁੰਦਾ, ਦਬਾਉਣ ਵਾਸਤੇ ਵੀ ਹੁੰਦਾ। ਜਿਹਨੇ ਭੇਜਿਆ ਤਾਂ ਉਹ ਲਿਜਾਉਣ ਵੀ ਜਾਂਦਾ। ਪਰ ਹਾਂ, ਗੁਰੂ ਗੋਬਿੰਦ ਸਿੰਘ ਸੇ ਡਰੋ। ਜੇ ਡਰਨਾ ਹੈ, ਜ਼ਿੰਦਗੀ में ਮਜ਼ਾ ਸੇ ਜੀਣਾ ਹੈ ਤਾਂ ਗੁਰੂ ਘਰ ਜਾਇਆ ਕਰੋ। ਚਾਹੇ ਕੋਈ ਵੀ ਧਰਮ ਦਾ ਬੰਦਾ ਹੋਏ, ਚਾਹੇ ਹਿੰਦੂ, ਚਾਹੇ ਮੁਸਲਮਾਨ, ਚਾਹੇ ਸਿੱਖ, ਗੁਰੂ ਘਰ 'ਚ ਜਾਣ ਦਾ ਸਭ ਕੇ ਅਧਿਕਾਰ ਹੈ। ਚਾਰ ਦੁਆਰ ਬਣਾਇਆ, ਚਾਰੇ ਜਾਤੀ ਦਾ, ਕੋਈ ਜਾਤੀ ਪਾਤੀ ਨਹੀਂ ਦੇਖਿਆ, ਚਾਰੇ ਦੁਆਰ 'ਚ ਕੋਈ ਵੀ ਜਾ ਸਕਦਾ। ਈਂਟ ਕੇ ਈਂਟ ਖੜਕਾਇਆ ਸੂਬਾ ਸਰਹੰਦ ਬਾਬਾ ਬੰਦਾ ਬਹਾਦਰ ਸਿੰਘ। ਉਹਨੇ ਕਿਸੇ ਕੇ ਮੰਦਰ ਢਵਾਇਆ, ਉਹਨੇ ਕਿਸੇ ਦਾ ਮਸਜਿਦ ਢਵਾਇਆ, ਨਾ ਉਹਨੇ ਕਿਸੇ ਦਾ ਘਰ ਢਵਾਇਆ, ਤਾਜ ਮਹਲ ਢਵਾਇਆ, ਜਿਹਨੇ ਜ਼ੁਲਮ ਕਰਿਆ ਥਾ। ਜਿਸ ਧਰਤੀ ਨੇ ਸਾਡੇ ਬੱਚਿਆਂ ਕੇ ਨਾਲ, ਗੁਰੂ ਗੋਬਿੰਦ ਸਿੰਘ ਕੇ ਲਾਲ ਦੇ ਨਾਲ ਧੱਕਾ ਕਰਿਆ, ਜ਼ੁਲਮ ਕਰਿਆ, ਉਹਨਾਂ ਨੂੰ ਇੱਟ ਕੇ ਇੱਟ ਖੜਕਾਇਆ ਗਿਆ। ਤੇ ਅੱਜ ਧਰਮਾਂ ਦਾ ਨਾਮ ਸੇ ਅਸੀਂ ਕੀਰਤਨ ਗਾਉਂਦੇ ਆ, ਧਰਮ ਦੇ ਨਾਮ ਸੇ ਨਾਮ ਦਾ ਪ੍ਰਚਾਰ ਕਰਦੇ ਆ, ਤਾਂ ਅੱਜ ਸਾਨੂੰ ਲੋਕੀ ਬਦਨਾਮ ਕਰਿਆ ਜਾਂਦਾ। ਤੇ ਰਾਗੀ, ਪਾਠੀ, ਕੀਰਤਨੀਆਂ, ਦੀਵਾਨ ਗਾਉਣ ਵਾਲਾ, ਉਹਨਾਂ ਨੂੰ ਤੁਸੀਂ ਜਾ ਕੇ ਰੋਕੂਗਾ ਕਿ ਹਾਂ, ਇੱਥੇ ਗੁਰੂ ਦਾ ਗੱਲ ਚੱਲਦਾ, ਤੂੰ ਬੇਗ 'ਚ ਪੈਸਾ ਕਾਹਦੇ ਪਵਾਉਂਦਾ? ਫਿਰ ਗੱਲਾਂ 'ਚ ਜਿਹੜੇ ਗੱਲੇ ਲੱਗਿਆ ਹੈ ਗੁਰਦੁਆਰੇ 'ਚ, ਉਹਨਾਂ ਨੂੰ ਵੀ ਰੋਕੋ, ਬੰਦ ਕਰੋ, ਉਹ ਗੱਲਾਂ 'ਚ ਪੈਸਾ ਨਾ ਗਿਰੇ। ਗੁਰੂ ਕੇ ਗੱਲ ਕਰਨਾ ਤਾਂ ਉੱਥੇ ਪੈਸਾ ਲੈ ਕੇ ਕਿਉਂ ਜਾਂਦੇ ਆ? ਕਾਹਦੇ ਲੈ ਕੇ ਜਾਂਦੇ ਆ? ਇਹ ਪੁੱਛਦੇ ਤੁਸੀਂ ਨੂੰ, ਪੈਸਾ ਕਿਉਂ ਲੈ ਕੇ ਜਾਂਦੇ ਆ ਤੁਸੀਂ ਉੱਥੇ? ਜਦ ਗੁਰੂ ਕੇ ਗੱਲ ਕਰਨਾ ਤਾਂ ਪੈਸਾ ਲੈ ਕੇ ਨਾ ਜਾਓ ਉੱਥੇ। ਕਾਹਦੇ ਦਸਾਂ ਵੀਹਾਂ ਦਾ ਨੋਟ ਲੈ ਕੇ ਜਾਂਦੇ ਜੇਬਾਂ 'ਚ? ਕਦੇ ਕੀਰਤਨੀਆਂ ਨੂੰ ਪਾਉਣਾ, ਗੁਰੂ ਘਰ ਤਾਂ ਪਾਉਣੀ ਪਾਉਣੀ ਹੈ, ਕੀਰਤਨੀਆਂ ਨੂੰ ਕਾਹਦੇ ਪਾਉਂਦੇ ਤੁਸੀਂ? ਉਹ ਤਾਂ ਗੁਰੂ ਦਾ ਕੀਰਤਨ ਗਾਉਂਦੇ ਆ। ਦੇਖੋ ਵੀਰ ਜੀ, ਉਹਨਾਂ ਦਾ ਵੀ ਬੱਚੇ ਹੈ, ਉਹਨਾਂ ਦਾ ਵੀ ਬੱਚੇ ਨੇ ਰੋਟੀ ਖਾਣਾ, ਮਿਹਨਤ ਦੇਣਾ, ਪਰ ਉਹ ਬੱਚੇ ਕਿੱਥੇ ਸੇ ਪਾਲੂਗਾ ਕੀਰਤਨੀਆ? ਜੇ ਕਰਨਾ ਤਾਂ ਗੁਰੂ ਦਾ ਗੱਲ ਮੈਂ, ਹੋਰ ਕੌਣ? ਕਿਸਾਨ ਥੋੜੀ ਦੇ ਦੂਗਾ ਪੈਸਾ ਮੈਨੂੰ, ਗੁਰੂਏ ਸਾਹਿਬ ਦੇਊਗਾ। ਕੋਈ ਬਹਾਨੇ ਸੇ ਕੋਈ ਹੀਲਾ ਤਾਂ ਕਰਦਾ ਹੋ, ਕਿਰਪਾ ਤਾਂ ਕਰਦਾ ਹੈ। ਜਬ ਗੁਰੂ ਸਾਹਿਬ ਕੇ ਬੰਦਗੀ ਕਰਦਾ, ਉਹ ਆਪੇ ਦੇਣੇ ਵਾਲਾ ਹੋ, ਮਿਹਨਤ ਕਰਦਾ। ਸਾਰਾ ਦਿਹਾੜੀ ਬੁਲਵਾਉਣਾ, ਇੰਟਰਵਿਊ ਲੈਣਾ, ਬੈਠਾ ਕੇ ਮਰਜ਼ੀ ਨਾਲ ਕੁਰਸੀ ਪਰ ਮਾਈਕ ਮੂੰਹ 'ਚ ਲਾਉਣਾ, ਜੋ ਕੁਝ ਬੋਲਣਾ ਉਹ ਸੰਗਤ ਕੇ ਸਾਹਮਣੇ ਉਹ ਦਿਖਾਰ ਕਰ ਦੇਣਾ, ਇੱਕ ਗੱਲਾਂ ਦਾ ਚਾਰ ਬਣਾਉਣਾ ਉਹਨੇ।
ਇੰਟਰਵਿਊ ਦੇਣਾ ਕੀ ਸੌਖਾ ਹੈ? ਖਾਲਾ ਦਾ ਬਾਹਰ ਹੈ। ਧਰਤੀ ਕੰਪਨੇ ਲੱਗ ਜਾਂਦਾ, ਆਵਾਜ਼ ਕੋਈ ਗਲਤੀ ਕਰ ਜਾਵੇ, ਸਰੀਰ ਦੋ ਦਿਨ ਨਹੀਂ ਨੀਂਦ ਆਉਂਦੀ ਹੈ ਕਿ ਕਿਆ ਕਹਿ ਗਿਆ ਮੈਂ ਇੰਟਰਵਿਊ 'ਚ। ਉਹਨੇ ਪਾ ਦੇਣਾ, ਉਹਨੇ ਤਾਂ ਮਸਾਲਾ ਲੈਣਾ, ਉਹਨੇ ਤਾਂ ਵੀਡੀਓ ਲੈਣ ਦਾ ਮਾਰੇ ਮਸਾਲਾ ਭਰ ਕੇ, ਚਾਹੇ ਤੂੰ ਗੱਲ ਕਰਦੀ ਚਾਹੇ ਕੁਝ ਕਰਦੀ, ਉਹਨੇ ਪਾ ਦੇਣਾ। ਤੇਰਾ ਕਹਿਣਾ ਥੋੜੀ ਮਾਨਣਾ ਕਿ ਨਹੀਂ ਨਹੀਂ ਤੂੰ ਰੁਕਿਆ। ਕੋਈ ਇੰਟਰਵਿਊ ਵਾਲਾ ਮਾਨੂਗਾ ਕਹਿਣਾ, ਨਹੀਂ ਤਾਂ ਹਰੇਕ ਨਹੀਂ ਮੰਨਦੇ। ਜਿਹੜੇ ਅਸਲੀ ਗੱਲ ਆ, ਜਿਹਦੇ ਤੇ ਮਸਾਲਾ ਨਹੀਂ ਉਹਨੇ ਨਹੀਂ ਪਾਉਣਾ। ਜਿਹੜੇ ਗੰਦਗੀ ਗੱਲ ਕਰੂੰਗਾ, ਮੂੰਹ 'ਚ ਹੀ ਕਰ ਜੂਗਾ, ਉਹਨੇ ਮਸਾਲਾ ਭਰ ਕੇ ਪਾ ਦੇਣਾ। ਤਾਂ ਉਹੀ ਕੰਮ ਉਹਨੇ ਮੂੰਹ 'ਚ ਛੇਤੀ ਛੇਤੀ ਕਰ ਗਿਆ। ਅਨਪੜ੍ਹ ਬੰਦਾ ਥਾ ਕਿ ਦਸ ਹਜ਼ਾਰ ਲਊਂਗਾ। ਅਨਪੜ੍ਹ ਬੰਦਾ ਥਾ ਸੰਗਤ ਜੀ, ਮੂੰਹ 'ਚ ਹੀ ਨਿਕਲ ਗਿਆ। ਮਾਫੀ ਮੰਗਣਾ ਚਾਹੁੰਦਾ ਮੈਂ ਸਾਰੇ ਸੰਗਤ ਸੇ, ਪਰਮਾਤਮਾ ਸੇ ਮਾਫੀ ਮੰਗ। ਹੇ ਗੁਰੂ ਗੋਬਿੰਦ ਸਿੰਘ ਮਹਾਰਾਜ, ਕੈਸਾ ਅੰਮ੍ਰਿਤ ਛਕਾਇਆ ਮਹਾਰਾਜ ਤੁਸੀਂ, ਆਪਣਾ ਪੁੱਤਰ ਬਣਾਇਆ ਕਿ ਲੋਕੀ ਮੈਨੂੰ ਗਾਲਾਂ ਕੱਢਦੇ। ਅੱਜ ਕਲਾਕਾਰਾਂ ਦਾ, ਅੱਜ ਗਾਇਕਰ ਦਾ, ਅੱਜ ਸਿੰਗਰ ਦਾ, ਅੱਜ ਜਿਹੜੇ ਪ੍ਰਚਾਰਕ ਦਾ, ਗੁਰੂ ਦਾ ਨਾਮ ਦੇ ਪ੍ਰਚਾਰ ਕਰਦਾ, ਉਹਨੂੰ ਇੱਜ਼ਤ ਕਾਹਦੇ ਘਟ ਗਿਆ? ਜਿਹੜੇ ਗੰਦਗੀ ਮੋਬਾਈਲਾਂ 'ਚ ਨਹੀਂ ਵੀਡੀਓ ਪੈਂਦੇ ਆ, ਕੋਈ ਨੱਚਦਾ ਹੈ, ਕੋਈ ਕੁਝ ਕਰਕੇ ਨੱਚਦਾ, ਕੋਈ ਕੁਝ ਕਰਦੀ ਆ, ਕੋਈ ਕੁਝ ਕਰਦੀ ਹੈ। ਜਨਾਨੀਆਂ ਜ਼ਿਆਦਾ ਮੋਬਾਈਲਾਂ ਪਰ ਗੰਦ ਪਾਉਣੇ ਲੱਗ ਗਿਆ, ਜ਼ਿਆਦਾ ਤਾਂ ਰੰਤੀਨ ਮਾਨ ਬਹੁਤ ਗੰਦ ਪਾਉਣੇ ਲੱਗਿਆ। ਇਹਨੂੰ ਮੈਂ ਬਾਰ-ਬਾਰ ਸਮਝਾਉਣਾ, ਖਬਰਦਾਰ ਤੂੰ ਸਾਡਾ ਦੇਸ਼ ਪਰ ਤੂੰ ਗੰਦਗੀ ਨਾ ਪਾ। ਪੰਜਾਬ ਪਹਿਲੀ ਪਾਪ ਸੇ ਭਰਿਆ ਹੁਆ ਹੈ ਕਿ ਲੋਕੀ ਮੈਨੂੰ ਪੰਜਾਬ ਨੂੰ ਜਮੇ ਪੰਜਾਬ ਕੇ ਧਰਤੀ ਨੂੰ ਖਾਣੇ ਪਰ ਲੱਗ ਗਿਆ ਚੋਰੀਆਂ ਠੱਗੀਆਂ ਸੇ। ਇੱਕ ਤੂੰ ਗਾਲਾਂ ਕੱਟ ਕੱਟ ਕੇ ਪਾਉਂਦਾ। ਮੈਂ ਤਾਂ ਕਹਿੰਦਾ ਉਹੀ ਜਾਨੂੰ ਵੀਊ ਆਉਂਦੇ ਆ, ਉਹੀ ਜਾਨੂੰ ਫੋਲੋ ਆਉਂਦੇ, ਉਹੀ ਜਾਨੂੰ ਕਮੈਂਟ ਵਧੀਆ ਆਉਂਦੇ। ਸਾਡੇ ਵਰਗੇ ਪ੍ਰਚਾਰਕ ਨੂੰ ਕਿਹੜਾ ਕਮੈਂਟ ਕਰਦੇ ਵਧੀਆ, ਸਭ ਗਾਲਾਂ ਕੱਢਦੇ। ਆਜਾ ਗੁਰੂ ਗੋਬਿੰਦ ਸਿੰਘ, ਸੁਰੇਸ਼ ਸਿੰਘ ਉਡੀਕਦਾ। ਆਜਾ ਗੁਰੂ ਨਾਨਕ ਜੀ, ਤੈਨੂੰ ਸੁਰੇਸ਼ ਸਿੰਘ ਸੇਵਾਦਾਰ ਉਡੀਕਦਾ। ਲੋਕੀ ਦੇਵੇ ਗਾਲਾਂ ਗੁਰੂ ਜੀ, ਲੋਕੀ ਮਾਰੇ ਤਾਨਾ, ਲੋਕੀ ਦੇਵੇ ਧਮਕੀ ਗੁਰੂ ਜੀ, ਲੋਕੀ ਦੇਵੇ ਗਾਲਾਂ। ਆਜਾ ਗੁਰੂ ਗੋਬਿੰਦ ਸਿੰਘਾ, ਸੇਵਾਦਾਰ ਉਡੀਕਦਾ। ਸੰਗਤਾਂ ਦਾ ਭਲਾ ਕਰ ਦੋ, ਰੱਖੜੀ ਕੇ ਦਿਨ ਆਇਆ, ਭੈਣ ਮੇਰੇ ਉਡੀਕਦਾ। ਸਾਰੇ ਸੰਸਾਰ ਮੇਰਾ ਵੀਰਾ ਭੈਣਾਂ, ਸਾਰੇ ਸੰਗਤਾਂ ਮੇਰਾ ਵੀਰਾ ਭੈਣਾਂ, ਰੱਖੜੀ ਕੇ ਦਿਨ ਆਇਆ। ਆਪਣਾ ਆਪਣਾ ਘਰਾਂ 'ਚ ਰੱਖੜੀ ਕੇ ਦਿਨ ਕੱਲ ਨੂੰ ਆਪਣਾ ਭੈਣ ਗਲੇ ਪਿਆਰ ਸੇ ਰੱਖੜੀ ਬੰਨ੍ਹਣਾ ਵੀਰ ਜੀ। ਗੁਰੂ ਵਾਲਾ ਬਨੀਏ ਵੀਰ ਜੀ, ਗੁਰੂ ਵਾਲਾ ਬਨੀਏ। ਨਾ ਜਾ ਪੰਜਾਬ ਛੱਡ ਕੇ ਦੇਸਾਂ ਵਿਦੇਸਾਂ, ਨਾ ਜਾ ਪੰਜਾਬ ਛੱਡ ਕੇ ਦੇਸਾਂ ਵਿਦੇਸਾਂ। ਅਸਲੀ ਵੀਰ ਮੇਰਾ ਪੰਜਾਬ ਛੱਡ ਕੇ ਚੱਲ ਗਿਆ, ਸੂਰਮੇ ਵੀਰ ਮੇਰਾ ਪੰਜਾਬ ਛੱਡ ਕੇ ਚੱਲ ਗਿਆ। ਸਿੱਖੀ ਨੂੰ ਬਚਾਈਏ ਵੀਰ ਜੀ, ਅਣਖ ਨੂੰ ਬਚਾਈਏ। ਆਜੋ ਮੇਰਾ ਵੀਰਾ ਭੈਣਾ, ਗੁਰੂ ਵਾਲਾ ਬਨੀਏ, ਗੁਰੂ ਵਾਲਾ ਬਣ ਕੇ ਵੀਰ ਜੀ ਦੇਸ਼ ਨੂੰ ਸੁਧਾਰੀਏ। ਆਪਣਾ ਹੀ ਪਾਲਾ ਭਲਾ, ਸਰਬੱਤ ਦਾ ਭਲਾ। ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ, ਗੁਰੂ ਦਾ ਫਤਿਹ, ਫਤਿਹ ਫਤਿਹ, ਗੁਰੂ ਦਾ ਫਤਿਹ। ਸੁਣੋ ਮੇਰਾ ਵੀਰਾ ਭੈਣ ਜੀ, ਸੁਣੋ ਮੇਰਾ ਵੀਰਾ ਭੈਣ ਜੀ, ਗੁਰੂ ਵਾਲਾ ਬਨੀਏ, ਸੁਰੇਸ਼ ਸਿੰਘ ਗੱਲਾਂ ਕਰਦਾ ਸੱਚੀਆਂ। ਧਰਮਾਂ ਕੇ ਪ੍ਰਚਾਰ ਕਰੀਏ, ਲੋਕੀ ਤਾਨਾ ਮਾਰਦਾ ਏ। ਧਰਮ ਦਾ ਪ੍ਰਚਾਰ ਕਰੀਏ, ਲੋਕੀ ਤਾਨਾ ਮਾਰਦਾ ਏ। ਕਮੈਂਟਾਂ ਵਿੱਚ ਗੱਲਾਂ ਕਾਟੇ, ਕਮੈਂਟਾਂ ਵਿੱਚ ਗੱਲਾਂ ਕਾਟੇ।
ਗੁਰੂ ਵਾਲਾ ਬਨੀਏ ਵੀਰ ਜੀ, ਨਸ਼ਿਆਂ ਨੂੰ ਛੱਡੀਏ। ਗੁਰੂ ਵਾਲਾ ਬਨੀਏ ਵੀਰ ਜੀ, ਨਸ਼ਿਆਂ ਨੂੰ ਛੱਡੀਏ। ਨਾ ਜਾਓ ਪੰਜਾਬ ਛੱਡ ਕੇ ਦੇਸਾਂ ਵਿਦੇਸਾਂ। ਮੈਂ ਤਾਂ ਹੀ ਕਹਿੰਦਾ ਵੀਰ ਜੀ, ਨਾ ਜਾਓ ਪੰਜਾਬ ਛੱਡ ਕੇ। ਇਹੋ ਜਿਹਾ ਪਾਪੀ ਲੋਕ ਇੱਥੇ ਰਹਿ ਗਿਆ, ਤੁਸੀਂ ਚਲਿਆ ਪੰਜਾਬ ਛੱਡ ਕੇ, ਵਧੀਆ ਵਧੀਆ ਮੇਰੇ ਵੀਰ ਚਲੇ ਗਿਆ, ਪਾਪੀ ਲੋਕ ਰਹਿ ਗਿਆ। ਆਜਾ ਗੁਰੂ ਗੋਬਿੰਦ ਸਿੰਘ ਜੀ, ਤੈਨੂੰ ਪੰਜਾਬ ਉਡੀਕਦਾ। ਆੜੇ ਦਾੜੇ ਕੰਡੇ ਤਾਰ ਪੰਜਾਬ ਨੂੰ ਹੀ ਲਾ ਗਿਆ। ਆੜੇ ਦਾੜੇ ਕੰਡੇ ਤਾਰ ਪੰਜਾਬ ਨੂੰ ਹੀ ਲਾ ਗਿਆ। ਅਕੇਲੇ ਰਹਿ ਗਏ ਪੰਜਾਬ ਵੀਰ ਜੀ, ਅਕੇਲੇ ਰਹਿ ਗਏ ਪੰਜਾਬ। ਗੁਰੂ ਵਾਲਾ ਬਨੀਏ ਵੀਰ ਜੀ, ਗੁਰੂ ਵਾਲਾ ਬਨੀਏ। ਨਾ ਜਾ ਪੰਜਾਬ ਛੱਡ ਕੇ ਯੂਪੀ ਬਿਹਾਰ ਵੀਰ ਜੀ। ਆਜਾ ਗੁਰੂ ਗੋਬਿੰਦ ਸਿੰਘ ਜੀ, ਤੈਨੂੰ ਸੁਰੇਸ਼ ਸਿੰਘ ਸੇਵਾ ਦਰ ਉਡੀਕਦਾ। ਦੁਨੀਆ ਦੇਵੇ ਗਾਲਾਂ ਗੁਰੂ ਜੀ, ਦੁਨੀਆ ਮਾਰੇ ਤਾਨਾ। ਦੁਨੀਆ ਦੇਵੇ ਗਾਲਾਂ ਗੁਰੂ ਜੀ, ਦੁਨੀਆ ਮਾਰੇ ਤਾਨਾ। ਵੱਡੇ ਵੱਡੇ ਜ਼ਖਮਾਂ 'ਚ ਹੀ ਨੂਨ ਡਾਲੇ ਲੋਕੀ। ਮੈਂ ਕਿਆ ਹੀ ਗੁਨਾਹ ਕੀਤਾ, ਮੈਂ ਕਿਆ ਹੀ ਗਲਤੀ ਕੀਤਾ, ਗੁਰੂ ਦਾ ਹੀ ਨਾਮ ਦਾ ਪ੍ਰਚਾਰ ਕਰਦਾ ਰਹਿ ਗਿਆ। ਮੇਰਾ ਮਾਂ ਬਾਪ ਸ੍ਰੀ ਗੁਰੂ ਗੋਬਿੰਦ ਸਿੰਘ, ਜੇ ਨਾ ਮਰਜੀ ਗਾਲਾਂ ਕਾਟੀ, ਜੇ ਨਾ ਮਰਜੀ ਤਾਨੇ ਮਾਰੇ, ਮੈਂ ਤਾਂ ਨਹੀਂ ਛੱਡੂੰਗਾ ਸੇਵਾ ਗੁਰੂ ਦਾ।
ਮੈਂ ਤਾਂ ਨਹੀਂ ਛੱਡੂੰਗਾ ਸੇਵਾ ਗੁਰੂ ਦਾ। ਚੌਥਾ ਹੀ ਪੁੱਤਰ ਵਾਰਿਆ, ਪੰਜਵਾਂ ਹੀ ਮਾਂ, ਛੇਵਾਂ ਹੀ ਬਾਪ ਵਾਰਿਆ, ਸੱਤਵਾਂ ਹੀ ਆਪ। ਗੁਰੂ ਜੀ ਤੇਰੇ ਬਿਨਾ, ਗੁਰੂ ਜੀ ਤੇਰੇ ਬਿਨਾ ਮਨ ਨਹੀਂ ਲੱਗਦਾ। ਸਾਰੇ ਦੁਨੀਆ ਇੱਕ ਪਾਸੇ, ਮੈਂ ਤੇਰੇ ਨਾਲ ਰਹੂੰ। ਗੁਰੂ ਜੀ ਤੇਰੇ ਬਿਨਾ ਮਨ ਨਹੀਂ ਲੱਗਦਾ। ਲੱਖ ਹੀ ਦੌਲਤ ਮੈਨੂੰ, ਲੱਖ ਹੀ ਟੱਬਰ ਹੈ, ਲੱਖ ਮੈਨੂੰ ਸਾਥ ਸੰਗਤ, ਲੱਖ ਹੀ ਦੁਨੀਆਦਾਰੀ, ਤੇਰੇ ਬਗੈਰ ਗੁਰੂ ਜੀ ਦੁਨੀਆ ਅੰਧੇਰਾ ਲੱਗਦਾ। ਤੇਰੇ ਬਗੈਰ ਗੁਰੂ ਜੀ, ਤੇਰੇ ਬਿਨਾ ਦੁਨੀਆ ਅੰਧੇਰਾ ਲੱਗਦਾ। ਆਜਾ ਗੁਰੂ ਗੋਬਿੰਦ ਸਿੰਘ ਜੀ, ਤੈਨੂੰ ਸੁਰੇਸ਼ ਸਿੰਘ ਸੇਵਾਦਾਰ ਉਡੀਕਦਾ, ਤੈਨੂੰ ਸਾਰੇ ਪੰਜਾਬ ਉਡੀਕਦਾ, ਸਾਰੇ ਸਾਰੇ ਸੰਸਾਰ ਉਡੀਕਦਾ, ਚੜ੍ਹਦੇ ਪੰਜਾਬ ਉਡੀਕਦਾ, ਲਹਿੰਦੇ ਪੰਜਾਬ ਉਡੀਕਦਾ। ਆਜਾ ਗੁਰੂ ਗੋਬਿੰਦ ਸਿੰਘ, ਆਜਾ ਗੁਰੂ ਨਾਨਕ ਜੀ, ਆਜਾ ਗੁਰੂ ਗੋਬਿੰਦ ਸਿੰਘ, ਤੈਨੂੰ ਸੇਵਾਦਾਰ ਉਡੀਕਦਾ, ਤੈਨੂੰ ਸੇਵਾਦਾਰ ਉਡੀਕਦਾ। ਤੈਨੂੰ ਸੇਵਾਦਾਰ ਉਡੀਕਦਾ, ਸਾਰੇ ਪੰਜਾਬ ਉਡੀਕਦਾ। ਆਜਾ ਗੁਰੂ ਨਾਨਕ ਜੀ, ਸਾਰੇ ਦੁਨੀਆ ਉਡੀਕਦਾ। ਆਜਾ ਗੁਰੂ ਨਾਨਕ ਜੀ, ਆਜਾ ਗੁਰੂ ਗੋਬਿੰਦ ਸਿੰਘ, ਆਜਾ ਬਾਬਾ ਫਤਿਹ ਸਿੰਘ ਜੀ, ਰਾਖੜੀ ਬਣਾ ਜਾ, ਰਾਖੜੀ ਬਣਾ ਜਾ। ਬਾਬਾ ਜੀ ਜੁਝਾਰ ਸਿੰਘ, ਰਾਖੜੀ ਬਣਾ ਜਾ। ਬਾਬਾ ਜੋਰਾਵਰ ਸਾਂ ਜੀ, ਰਾਖੜੀ ਬਣਾ ਜਾ।
ਬਾਬਾ ਜੀ ਅਜੀਤ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਬਾਬਾ ਅਜੀਤ ਸਿੰਘ, ਰੱਖੜੀ ਬੰਨ੍ਹਾ ਜਾ, ਤੇਰੇ ਵੱਲ ਜਾਵਾਂ। ਦੋ ਪੁੱਤਰ ਚਮਕੌਰ ਜੇ, ਦੋ ਪੁੱਤਰਾ ਫਤਿਹਗੜ੍ਹ ਸਾਹਿਬ। ਫੇਰ ਕਹਿੰਦਾ ਗੁਰੂ ਜੀ, ਸੰਸਾਰ ਦਾ ਭਲਾ ਕਰ ਦੋ। ਬਾਹੋ ਬਾਹੋ ਗੋਬਿੰਦ ਸਿੰਘ ਜੀ, ਤੇਰਾ ਰੀਸਾ ਕੌਣ ਕਰੂ। ਦੁਨੀਆ ਹੀ ਗੱਲਾਂ ਕਾਟੇ, ਦੁਨੀਆ ਹੀ ਤਾਨੇ ਮਾਰੇ। ਆਜਾ ਗੁਰੂ ਗੋਬਿੰਦ ਸਿੰਘ ਜੀ, ਆਜਾ ਗੁਰੂ ਨਾਨਕ ਜੀ। ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਫਤਿਹ। ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਫਤਿਹ। ਸੰਗਤ ਜੀ, सबसे प्यार है, ਬੜੇ ਪਿਆਰ ਹੈ ਮਹਾਰਾਜ, ਸਾਰੇ ਨਾਲ ਪਿਆਰ ਹੈ ਮੇਰਾ, ਸਭ ਨਾਲ ਪਿਆਰ ਹੈ। ਅਬ ਪੈ ਜਾਓ, ਆਰਾਮ ਕਰੋ, ਕੱਲ੍ਹ ਨੂੰ ਮਿਲਦੇ ਆ। ਬਹੁਤ ਧੰਨਵਾਦ। ਸ੍ਰੀ ਗੁਰੂ ਗੋਬਿੰਦ ਸਿੰਘ ਚੜ੍ਹਦੀ ਕਲਾ ਰੱਖੇ ਤੁਸੀਂ ਨੂੰ। ਇਵੇਂ ਰਹਿਣਾ ਪੜਦਾ ਸਾਨੂੰ ਜ਼ਿੰਦਗੀ, ਇਵੇਂ ਜ਼ਿੰਦਗੀ ਕੱਟ ਕੇ, ਰਾਤ ਕੱਟ ਕੇ ਦਿਨ ਮੇਂ ਸੇਵਾ ਕਰਨਾ, ਗੁਰੂ ਘਰ ਜਾ ਕੇ ਸੇਵਾ ਕਰਨਾ, ਇਵੇਂ ਰਹਿਣਾ ਪੜਦਾ ਸੰਗਤ ਜੀ। ਇਹਨਾਂ ਦਾ ਗੱਲਾਂ 'ਚ ਆਪਾਂ ਰੱਬ ਦੇ ਪ੍ਰਚਾਰ ਕਰਦੇ, ਰੱਬ ਦੇ ਨਾਲ ਜੁੜੀਏ। ਇਹ ਝੂਠੀ ਸੱਚਾ ਕੇ ਗੱਲਾਂ 'ਚ ਨਾ ਵੜੋ। ਵਧੀਆ ਰੱਬ ਦੇ ਪ੍ਰਚਾਰ 'ਚ ਗੁਰੂ ਵਾਲਾ ਜੇ ਮੈਂ ਕੀਰਤਨ ਗਾ ਦਿੱਤਾ, ਗੁਰੂ ਵਾਲਾ ਪ੍ਰਚਾਰ ਕਰ ਦਿੱਤਾ, ਤਾਂ ਕੋਈ ਤਾਂ ਸੁਧਰਿਆ ਨਾ, ਕਿਸੇ ਕੇ ਘਰ ਤਾਂ ਬਸ ਗਿਆ ਨਾ। ਮੇਰੇ ਇੱਕ ਆਵਾਜ਼ ਸੇ ਕਿਸੇ ਦਾ ਘਰ ਬਸ ਗਿਆ। ਬਹੁਤ ਧੰਨਵਾਦ।